78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ ਐਸਪੀ ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤੈਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ। ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ।
ਜੀ।
ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾਸ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ ਐਸਪੀ ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤੈਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ।
ਜੀ।
ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ। ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡਸ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ SP ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤੈਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ।
ਜੀ।
ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ। ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡਸ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ SP ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤੈਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ।
ਜੀ।
ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ। ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡਸ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ SP ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤਾਇਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ। ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ।
ਜੀ।
ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡਸ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
78ਵੇਂ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਜੋ ਫਲੈਗ ਮਾਰਚ ਕੱਢਿਆ ਗਿਆ ਔਰ ਉਸ ਬਾਰੇ SP ਮੈਡਮ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਪ੍ਰਬੰਧ ਨੇ ਤੇ ਕਿੰਨੇ ਜਿਹੜੇ ਮੁਲਾਜ਼ਮ ਉਹ ਤਾਇਨਾਤ ਕੀਤੇ ਗਏ? Dainik Savera ਟੀਵੀ ਤੇ ਸਵਾਗਤ ਹੈ ਜੀ।
ਅਸੀਂ ਅੱਜ ਕਪੂਰਥਲਾ ਸਬ ਡਿਵੀਜ਼ਨ 'ਚ ਫਲੈਗ ਮਾਰਚ 15 ਅਗਸਤ ਦੇ ਸੰਬੰਧ ਵਿੱਚ ਕੱਢ ਰਹੇ ਹਾਂ।
ਜੀ।
ਇਹਦੇ ਵਿੱਚ ਇਹ ਹੈ ਕਿ ਆਮ ਜਨਤਾ ਜਿਹੜੀ ਹੈਗੀ ਆ, ਉਹ ਮਹਿਸੂਸ ਕਰੇ ਕਿ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਉਹ ਹਮੇਸ਼ਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਅੱਗੇ ਵੀ ਕੀਤੀ ਗਈ ਆ ਤੇ ਹੁਣ ਵੀ ਜਿਹੜਾ ਇਹ ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਾ ਕਰਨ।
ਜੀ।
ਸਾਡਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਥਾਂ ਥਾਂ ਨਾਕੇ ਲੱਗੇ ਹੋਏ ਆ। ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਵਿੱਚ ਜਿਹੜਾ ਇਹ ਫਲੈਗ ਮਾਰਚ ਪੁਲਿਸ ਵੱਲੋਂ ਕੀਤਾ ਜਾ ਰਿਹਾ।
ਤੇ ਅੱਜ ਦੀ ਰਾਤ ਲਈ ਕੋਈ ਸਪੈਸ਼ਲ ਨਾਕਿਆਂ ਦਾ ਵੀ ਬੰਦੋਬਸਤ ਕੀਤਾ ਗਿਆ?
ਸਾਡੇ ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਕੰਟੀਨਿਊ ਨਾਕਾਸ ਲੱਗ ਰਹੇ ਆ ਪੂਰੇ ਸ਼ਹਿਰ ਦੇ ਵਿੱਚ।
ਜੀ।
ਡੇ ਐਂਡ ਨਾਈਟ ਦੀ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਆ, ਪੈਟਰੋਲਿੰਗ ਚੱਲ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਜਿਹੜੇ ਹੈਗੇ ਆ ਕੀਤੇ ਜਾ ਰਹੇ ਆ।
ਤੇ ਜਿਹੜੀ ਲੋਕਲ ਪੁਲਿਸ ਤੋਂ ਇਲਾਵਾ ਕੱਲ੍ਹ ਦੇ ਖਾਸ ਦਿਨ ਦੇ ਲਈ ਬਾਹਰੋਂ ਵੀ ਪੁਲਿਸ ਫੋਰਸ ਮੰਗਾਈ ਗਈ?
ਬਾਹਰੋਂ ਸਾਨੂੰ ਹੋਮ ਗਾਰਡਸ ਤੇ ਰੰਗਰੂਟ ਜਿੰਨੇ ਵੀ ਸਾਡੇ ਅੰਡਰ ਟ੍ਰੇਨਿੰਗ ਨੇ, ਉਹ ਜਿਹੜੇ ਇਸ ਪ੍ਰੋਗਰਾਮ ਜਿਹੜਾ 15 ਅਗਸਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਡਿਊਟੀਜ਼ ਹਰ ਇੱਕ ਮੁਲਾਜ਼ਮ ਦੀ ਲੱਗੀ ਹੋਈ ਹੈ ਤੇ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਗਏ।
ਇਹ ਸਨ ਐਸਪੀ ਮੈਡਮ, ਜਿਨ੍ਹਾਂ ਨੇ ਕਿਹਾ ਕਿ ਫਗਵਾੜਾ ਦੇ ਵਿੱਚ ਜਿਹੜੇ ਸਿਕਿਉਰਿਟੀ ਪ੍ਰਬੰਧ ਨੇ ਉਹ ਪੂਰੇ ਨੇ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਤਾੜਨਾ ਦੇ ਲਈ ਇਹ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਹੈ। Dainik Savera ਦੇ ਲਈ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।